ਸੋ ਨੀਟੂ ਸ਼ਟਰਾਂ ਵਾਲਾ ਬਟਾਲੇ ਪਹੁੰਚਿਆ, ਬਹੁਤ ਬਹੁਤ ਧੰਨਵਾਦ ਤੁਹਾਡਾ।
ਮਿਹਰਬਾਨੀ।
ਤੇ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਕੀ ਕਰਨ ਆਏ ਹੋ ਬਟਾਲੇ ਤੁਸੀਂ?
ਦੇਖੋ, ਵਿਜੇ ਮਹਾਜਨ ਜੀ ਨੂੰ ਟਿਕਟ ਦੇਣ ਆਏ ਆ ਜੀ।
ਜੀ।
ਤੇ ਵਿਜੇ ਮਹਾਜਨ ਜੀ ਨੂੰ ਆਪਾਂ ਕਾਮਯਾਬ ਕਰਨਾ, ਕੋਈ ਪਾਰਟੀ ਦੇ ਅੱਗੇ ਆਈ ਹੈ, ਸਾਰਿਆਂ ਨੂੰ ਅਸੀਂ ਪਰੇ ਕਰਕੇ ਜਿਤਾਉਣਾ ਵਿਜੇ ਮਹਾਜਨ ਜੀ ਨੂੰ। ਸਾਡੀ ਇਹ ਲਕਸ਼ ਹੈ, ਸਾਡਾ ਇਹ ਮੰਜ਼ਿਲ ਹੈ, ਸਾਡਾ ਹੀ ਇਤਿਹਾਸ ਹੈ। ਇੱਕ ਸ਼ਰੀਫ ਬੰਦੇ ਨੂੰ ਤੇ ਕੋਈ ਬੰਦਾ ਵੋਟ ਨਹੀਂ ਪਾਉਂਦਾ, ਅਮੀਰ ਬੰਦੇ ਨੂੰ ਵੋਟ ਪਾਉਂਦਾ, ਜਾਂ ਉਹੀ ਕੈਂਡੀਡੇਟ ਬਦਲ ਬਦਲ ਕੇ ਚਿਹਰੇ, ਨਵੇਂ ਤੋਂ ਨਵੇਂ ਚਿਹਰੇ ਆਈ ਜਾਂਦੇ ਪਏ ਆ। ਉਹ ਚਿਹਰੇ ਛੱਡ ਦਿਓ ਹੁਣ। ਇਤਿਹਾਸ ਤੁਹਾਡੇ ਹੱਥ ਵਿੱਚ ਆ, ਤੁਸੀਂ ਲੋਕਾਂ ਨੇ ਵੋਟ ਪਾ ਕੇ ਚੁਣਨਾ ਬੰਦਾ, ਇੱਕ ਸ਼ਰੀਫ ਬੰਦਾ। ਵਿਜੇ ਮਹਾਜਨ ਵਰਗਾ ਬੰਦਾ ਮੈਨੂੰ ਦੁਨੀਆ 'ਚ ਨਹੀਂ, ਵਿਨੈ ਮਹਾਜਨ ਵਰਗਾ ਬੰਦਾ ਮੈਨੂੰ ਦੁਨੀਆ 'ਚ ਨਹੀਂ ਲੱਭਣਾ। ਤੁਸੀਂ ਪਲੀਜ਼ ਵੋਟਾਂ ਪਾਓ, ਸਪੋਰਟ ਕਰੋ ਔਰ ਦੱਬ ਕੇ ਔਰ ਵੋਟਾਂ ਪਾ ਕੇ ਉਹਨਾਂ ਨੂੰ ਕਾਮਯਾਬ ਕਰੋ। ਇੱਕ ਕੁਰਸੀ ਉਹਨਾਂ ਦੀ ਹੈ।
ਸੋ ਨੀਟੂ ਜੀ, ਪਾਰਟੀ ਕਿਹੜੀ ਹੈ ਤੁਹਾਡੀ ਪਾਰਟੀ? ਸਾਡੇ ਦਰਸ਼ਕਾਂ ਨੂੰ ਦੱਸੋ ਨਾ ਕਿਹੜੀ ਪਾਰਟੀ ਤੇ ਕਿੱਥੋਂ ਕਿੱਥੋਂ ਜਿਹੜੀਆਂ ਤੁਹਾਡੀਆਂ ਟਿਕਟਾਂ ਨੇ ਮਿਲੀਆਂ ਨੇ ਤੁਹਾਨੂੰ ਤੇ ਕਿਹੜੀ ਕਿਹੜੀ ਸਿਟੀ ਹੈ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਬੇਗਮਪੁਰਾ ਸਾਂਝਾ front party, National Public of India Party ਜੀ। ਜਿਹੜੀ ਪਾਰਟੀ ਹੈ, ਇਹਦੇ ਵਿੱਚ ਸਾਡੇ ਬੇਗਮਪੁਰੇ ਦੇ 13 ਕੈਂਡੀਡੇਟ ਪੂਰੇ ਹੋਏ, ਦੂਜੀ ਪਾਰਟੀ ਵਿੱਚ ਛੇ ਸੱਤ ਬੰਦੇ ਘਟਦੇ ਪਏ ਆ। ਕਿਤੋਂ ਵੀ ਆ ਕੇ ਖੜਾ ਹੋ ਸਕਦਾ ਬੰਦਾ, ਕੋਈ ਪੈਸਾ ਨਹੀਂਗਾ, ਟਿਕਟ ਅਸੀਂ ਉਹਦੇ ਆਪ ਘਰ ਦੇਣ ਆਉਣੀ ਹੈ ਆਪਣੇ ਖਰਚੇ ਤੇ, ਕੋਈ ਰੁਪਈਆ ਨਹੀਂ ਲੈਣਾ। ਔਰ ਜੇ ਸਾਡੀ ਪਾਰਟੀ ਗੱਲ ਕਰੇ, ਟੀਟੂ ਬਾਣੀਆ ਲੁਧਿਆਣੇ ਤੋਂ ਖੜਾ ਸਾਡਾ। ਜੀ। ਠੀਕ ਹੈ ਜੀ।
ਸੋ ਨੀਟੂ ਜੀ, ਫਿਰ ਕਿੰਨਾ ਕੁ ਬਜਟ ਰਹੇਗਾ ਤੇ ਕਿੰਨਾ ਕੁ ਪਿਆਰ ਲੋਕਾਂ ਦਾ ਮਿਲਦਾ ਪਿਆ ਤੁਹਾਨੂੰ ਤੇ ਕਿਹੜੇ ਮੁੱਦੇ ਲੈ ਕੇ ਤੁਸੀਂ ਆਓਗੇ ਸੱਤਾ ਦੇ ਵਿੱਚ?
ਪੰਜਾਬੀਆਂ ਦੇ ਦਿਲ ਬੜੇ ਖੁੱਲੇ ਆ, ਪੰਜਾਬ ਦੇ ਵਿੱਚ ਰਹਿਣ ਵਾਲਿਆਂ ਦੇ ਦਿਲ ਬੜੇ ਖੁੱਲੇ, ਪੰਜਾਬੀ ਸਪੋਰਟ ਕਰਦੇ ਆ ਖੁੱਲੇ ਦਿਲ ਨਾਲ। ਦੇਖੋ, ਨੌਕਰੀਆਂ ਇਹਨਾਂ ਨੇ ਲੈਣ ਦਿੱਤੀਆਂ, ਮਹਿੰਗਾਈ ਇਹਨਾਂ ਨੇ ਮਾਰ ਦਿੱਤੀ ਹੈ, ਇਹਨਾਂ ਨੇ ਹਰ ਚੀਜ਼ ਨੂੰ ਅੱਗ ਲਾ ਦਿੱਤੀ ਹੈ। ਇਸ ਟਾਈਮ ਮੌਕਾ ਤੁਹਾਡੇ ਕੋਲ ਇੱਕ ਨਵੇਂ ਬੰਦੇ ਲੈ ਜਾਣ ਦਾ, ਨਵੀਆਂ ਪਾਰਟੀਆਂ ਲੈ ਕੇ ਆਉਣ ਦਾ। ਪੁਰਾਣੀਆਂ ਪਾਰਟੀ ਸਾਰੀਆਂ ਪਾਸੇ ਕਰ ਦਿਓ, ਰਸਤਾ ਤੁਹਾਡੇ ਹੱਥ 'ਚ ਆ, ਵੋਟ ਤੁਹਾਡੇ ਹੱਕ 'ਚ ਆ। ਇਸ ਟਾਈਮ ਤੁਹਾਡੀ ਮਿਹਨਤ ਤੇ ਤੁਹਾਡੀ ਸਫਲਤਾ ਦੇਖਣੀ ਹੈ ਕਿ ਹਰ ਦੁਨੀਆ ਦੇ ਵਿੱਚ ਬੰਦਾ ਤੁਹਾਡੇ ਘਰੋਂ ਵੋਟ ਮੰਗਣ ਆਊਗਾ। ਸਿਰਫ ਹੁਣ ਇੱਕ ਗੱਲ ਪੁੱਛੋ, ਮਨੀਪੁਰ ਦੇ ਵਿੱਚ ਜਿਹੜਾ ਕਾਂਡ ਹੋਇਆ ਸੀਗਾ, ਇੱਕ ਦੋ ਕੁੜੀਆਂ ਦਾ 100 ਬੰਦੇ ਨੇ ਰੇਪ ਕੀਤਾ, ਉਸ ਤੋਂ ਬਾਅਦ ਉਹਨਾਂ ਦੇ ਗੋਲੀਆਂ ਮਾਰ ਦਿੱਤੀਆਂ ਗਈਆਂ। ਕੀ ਉਹਨਾਂ ਕਿਸੇ ਮੰਤਰੀ ਨੇ, ਕਿਸੇ ਸੰਤਰੀ ਨੇ ਵੀਡੀਓ ਪਾਈ ਵੀ ਆਹ ਗਲਤ ਕੰਮ ਹੋ ਰਿਹਾ? ਅਕਸਰ ਤੇ ਲੋਕ ਬਾਹਰ ਨਿਕਲੇ ਦੁਖੀ ਹੋ ਕੇ, ਉਹਨਾਂ ਨੇ ਜਦ ਕਿਹਾ ਵੀ ਇਹ ਧੱਕਾ ਹੋ ਰਿਹਾ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਭਰਾ ਨਿਕਲੇ। ਫਿਰ ਉੱਥੋਂ ਦੇ ਮੇਰਾ ਖਿਆਲ ਹੈ ਜਿਹੜਾ ਮੁੱਖ ਮੰਤਰੀ ਸੀਗਾ, ਉਹਨੇ ਤਾਂ ਉੱਥੋਂ ਦਾ ਨੈਟ ਵੀ ਬੰਦ ਕਰ ਦਿੱਤਾ ਸੀਗਾ।
ਸੋ ਅਕਸਰ ਤੁਸੀਂ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਦੇਖਦੇ ਰਹਿੰਦੇ ਹੋ, ਪਹਿਲਾਂ ਸ਼ਰਟ ਪਾੜਦੇ ਨੇ ਤੇ ਕਦੇ ਪਰਿਵਾਰ ਦੇ ਵਿੱਚ ਵੋਟਾਂ ਘੱਟ ਪੈਂਦੀਆਂ ਨੇ ਤੇ ਰੋਣ ਵੀ ਲੱਗ ਪੈਂਦੇ ਨੇ। ਜੀ, ਤੁਸੀਂ ਸਹੀ ਸੁਣਿਆ ਜੀ, ਨੀਟੂ ਸ਼ਟਰਾਂ ਵਾਲਾ ਅੱਜ ਬਟਾਲਾ ਪਹੁੰਚਿਆ। ਗੱਲਬਾਤ ਕਰਦੇ ਹਾਂ।
ਕਿਸ ਵਜ੍ਹਾ ਨਾਲ ਉਹ ਬਟਾਲੇ ਪਹੁੰਚਿਆ ਤੇ ਕੀ ਕਹਿਣਾ ਚਾਹੁੰਦੇ ਆ, ਗੱਲਬਾਤ ਕਰਦੇ ਆ। ਸੋ ਨੀਟੂ ਸ਼ਟਰਾਂ ਵਾਲਾ ਬਟਾਲੇ ਪਹੁੰਚਿਆ, ਬਹੁਤ ਬਹੁਤ ਧੰਨਵਾਦ ਤੁਹਾਡਾ।
ਮਿਹਰਬਾਨੀ।
ਤੇ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਕੀ ਕਰਨ ਆਏ ਹੋ ਬਟਾਲੇ ਤੁਸੀਂ?
ਦੇਖੋ, ਵਿਜੇ ਮਹਾਜਨ ਜੀ ਨੂੰ ਟਿਕਟ ਦੇਣ ਆਏ ਆ ਜੀ।
ਜੀ।
ਤੇ ਵਿਜੇ ਮਹਾਜਨ ਜੀ ਨੂੰ ਆਪਾਂ ਕਾਮਯਾਬ ਕਰਨਾ, ਕੋਈ ਪਾਰਟੀ ਦੇ ਅੱਗੇ ਆਈ ਹੈ, ਸਾਰਿਆਂ ਨੂੰ ਅਸੀਂ ਪਰੇ ਕਰਕੇ ਜਿਤਾਉਣਾ ਵਿਜੇ ਮਹਾਜਨ ਜੀ ਨੂੰ। ਸਾਡੀ ਇਹ ਲਕਸ਼ ਹੈ, ਸਾਡਾ ਇਹ ਮੰਜ਼ਿਲ ਹੈ, ਸਾਡਾ ਹੀ ਇਤਿਹਾਸ ਹੈ। ਇੱਕ ਸ਼ਰੀਫ ਬੰਦੇ ਨੂੰ ਤੇ ਕੋਈ ਬੰਦਾ ਵੋਟ ਨਹੀਂ ਪਾਉਂਦਾ, ਅਮੀਰ ਬੰਦੇ ਨੂੰ ਵੋਟ ਪਾਉਂਦਾ, ਜਾਂ ਉਹੀ ਕੈਂਡੀਡੇਟ ਬਦਲ ਬਦਲ ਕੇ ਚਿਹਰੇ, ਨਵੇਂ ਤੋਂ ਨਵੇਂ ਚਿਹਰੇ ਆਈ ਜਾਂਦੇ ਪਏ ਆ। ਉਹ ਚਿਹਰੇ ਛੱਡ ਦਿਓ ਹੁਣ, ਉਹ ਗੱਲਾਂ ਬਾਤਾਂ ਛੱਡ ਦਿਓ, ਗੱਲਾਂ ਬਾਤਾਂ ਖਤਮ ਕਰ ਦਿਓ। ਇਤਿਹਾਸ ਤੁਹਾਡੇ ਹੱਥ ਵਿੱਚ ਆ, ਤੁਸੀਂ ਲੋਕਾਂ ਨੇ ਵੋਟ ਪਾ ਕੇ ਚੁਣਨਾ ਬੰਦਾ, ਇੱਕ ਸ਼ਰੀਫ ਬੰਦਾ। ਵਿਜੇ ਮਹਾਜਨ ਵਰਗਾ ਬੰਦਾ ਮੈਨੂੰ ਦੁਨੀਆ 'ਚ ਨਹੀਂ, ਵਿਨੈ ਮਹਾਜਨ ਵਰਗਾ ਬੰਦਾ ਮੈਨੂੰ ਦੁਨੀਆ 'ਚ ਨਹੀਂ ਲੱਭਣਾ। ਤੁਸੀਂ ਪਲੀਜ਼ ਵੋਟਾਂ ਪਾਓ, ਸਪੋਰਟ ਕਰੋ ਔਰ ਦੱਬ ਕੇ ਔਰ ਵੋਟਾਂ ਪਾ ਕੇ ਉਹਨਾਂ ਨੂੰ ਕਾਮਯਾਬ ਕਰੋ। ਇੱਕ ਕੁਰਸੀ ਉਹਨਾਂ ਦੀ ਹੈ, ਉਹਨਾਂ ਨੂੰ ਦਵਾਓ ਜੀ।
ਸੋ ਨੀਟੂ ਜੀ, ਪਾਰਟੀ ਕਿਹੜੀ ਹੈ ਤੁਹਾਡੀ ਪਾਰਟੀ? ਸਾਡੇ ਦਰਸ਼ਕਾਂ ਨੂੰ ਦੱਸੋ ਨਾ ਕਿਹੜੀ ਪਾਰਟੀ ਤੇ ਕਿੱਥੋਂ ਕਿੱਥੋਂ ਜਿਹੜੀਆਂ ਤੁਹਾਡੀਆਂ ਟਿਕਟਾਂ ਨੇ ਮਿਲੀਆਂ ਨੇ ਤੁਹਾਨੂੰ ਤੇ ਕਿਹੜੀ ਕਿਹੜੀ ਸਿਟੀ ਹੈ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸਿਓ।
ਬੇਗਮਪੁਰਾ ਸਾਂਝਾ front party, National Public of India party.
ਜੀ।
ਜਿਹੜੀ ਪਾਰਟੀ ਹੈ, ਇਹਦੇ ਵਿੱਚ ਸਾਡੇ ਬੇਗਮਪੁਰੇ ਦੇ 13 ਕੈਂਡੀਡੇਟ ਪੂਰੇ ਹੋ ਗਏ, ਦੂਜੀ ਪਾਰਟੀ ਵਿੱਚ 6-7 ਬੰਦੇ ਘਟਦੇ ਪਏ ਆ। ਕਿਤੋਂ ਵੀ ਆ ਕੇ ਖੜਾ ਹੋ ਸਕਦਾ ਬੰਦਾ, ਕੋਈ ਪੈਸਾ ਨਹੀਂਗਾ, ਟਿਕਟ ਅਸੀਂ ਉਹਦੇ ਆਪ ਘਰ ਦੇਣ ਆਉਣੀ ਹੈ ਆਪਣੇ ਖਰਚੇ ਤੇ, ਕੋਈ ਰੁਪਈਆ ਨਹੀਂ ਲੈਣਾ। ਔਰ ਜੇ ਸਾਡੀ ਪਾਰਟੀ ਗੱਲ ਕਰੇ, ਟੀਟੂ ਬਾਣੀਆ ਲੁਧਿਆਣੇ ਤੋਂ ਖੜਾ ਸਾਡਾ।
ਜੀ।
ਠੀਕ ਹੈ ਜੀ। ਤੋਂ ਉਸ ਤੋਂ ਬਾਅਦ ਗੱਲ ਇਹ ਆ ਕਿ ਜਿਹੜਾ ਆਪਣਾ ਜਿਹੜਾ ਖੰਨੇ ਤੋਂ ਖੜੇ ਸਾਡੇ ਆਪਣੇ ਬੰਦਾ ਭੋਲਾ ਚਾਹ ਵਾਲਾ, ਠੀਕ ਹੈ ਜੀ। ਤੇ ਹਰ ਜਗ੍ਹਾ ਤੇ ਬੰਦੇ ਤਕਰੀਬਨ ਖੜੇ। ਮੈਨੂੰ ਨਾਮ ਇੰਨੇ 26 ਨਾਮ ਹੈ, 26 ਨਾਮ ਦੇ ਵਿੱਚ ਮੈਨੂੰ ਅਜੇ ਇੰਨਾ ਮੈਂ ਆਪ ਬੜਾ ਕੰਫਿਊਜ਼ਨ ਹੋ ਗਿਆ ਵੀ ਕਿਹਦਾ ਕਿਹਦਾ ਨਾਮ ਬੋਲਾਂ ਜੀ ਮੈਂ।
ਸੋ ਨੀਟੂ ਜੀ, ਫਿਰ ਕਿੰਨਾ ਕੁ ਬਜਟ ਰਹੇਗਾ ਤੇ ਕਿੰਨਾ ਕੁ ਪਿਆਰ ਲੋਕਾਂ ਦਾ ਮਿਲਦਾ ਪਿਆ ਤੁਹਾਨੂੰ ਤੇ ਕਿਹੜੇ ਮੁੱਦੇ ਲੈ ਕੇ ਤੁਸੀਂ ਆਓਗੇ ਸੱਤਾ ਦੇ ਵਿੱਚ?
ਪੰਜਾਬੀਆਂ ਦੇ ਦਿਲ ਬੜੇ ਖੁੱਲੇ ਆ, ਪੰਜਾਬ ਦੇ ਵਿੱਚ ਰਹਿਣ ਵਾਲਿਆਂ ਦੇ ਦਿਲ ਬੜੇ ਖੁੱਲੇ, ਪੰਜਾਬੀ ਸਪੋਰਟ ਕਰਦੇ ਆ ਖੁੱਲੇ ਦਿਲ ਨਾਲ। ਦੇਖੋ, ਨੌਕਰੀਆਂ ਇਹਨਾਂ ਨੇ ਲੈਣ ਦਿੱਤੀਆਂ, ਮਹਿੰਗਾਈ ਇਹਨਾਂ ਨੇ ਮਾਰ ਦਿੱਤੀ ਹੈ, ਇਹਨਾਂ ਨੇ ਹਰ ਚੀਜ਼ ਨੂੰ ਅੱਗ ਲਾ ਦਿੱਤੀ ਹੈ। ਇਸ ਟਾਈਮ ਮੌਕਾ ਤੁਹਾਡੇ ਕੋਲ ਇੱਕ ਨਵੇਂ ਬੰਦੇ ਲੈ ਜਾਣ ਦਾ, ਨਵੀਆਂ ਪਾਰਟੀਆਂ ਲੈ ਕੇ ਆਉਣ ਦਾ। ਪੁਰਾਣੀਆਂ ਪਾਰਟੀ ਸਾਰੀਆਂ ਪਾਸੇ ਕਰ ਦਿਓ, ਰਸਤਾ ਤੁਹਾਡੇ ਹੱਥ 'ਚ ਆ, ਵੋਟ ਤੁਹਾਡੇ ਹੱਕ 'ਚ ਆ। ਇਸ ਟਾਈਮ ਤੁਹਾਡੀ ਮਿਹਨਤ ਤੇ ਤੁਹਾਡੀ ਸਫਲਤਾ ਦਿਖਣੀ ਹੈ ਕਿ ਹਰ ਦੁਨੀਆ ਦੇ ਵਿੱਚ ਬੰਦਾ ਤੁਹਾਡੇ ਘਰੋਂ ਵੋਟ ਮੰਗਣ ਆਊਗਾ। ਸਿਰਫ ਹੁਣ ਇੱਕ ਗੱਲ ਪੁੱਛੋ, ਮਨੀਪੁਰ ਦੇ ਵਿੱਚ ਜਿਹੜਾ ਕਾਂਡ ਹੋਇਆ ਸੀਗਾ, ਇੱਕ ਦੋ ਕੁੜੀਆਂ ਦਾ 100 ਬੰਦੇ ਨੇ ਰੇਪ ਕੀਤਾ, ਉਸ ਤੋਂ ਬਾਅਦ ਉਹਨਾਂ ਦੇ ਗੋਲੀਆਂ ਮਾਰ ਦਿੱਤੀਆਂ ਗਈਆਂ। ਕੀ ਉਹਨਾਂ ਕਿਸੇ ਮੰਤਰੀ ਨੇ, ਕਿਸੇ ਸੰਤਰੀ ਨੇ ਵੀਡੀਓ ਪਾਈ ਵੀ ਆਹ ਗਲਤ ਕੰਮ ਹੋ ਰਿਹਾ? ਅਕਸਰ ਤੇ ਲੋਕ ਬਾਹਰ ਨਿਕਲੇ ਦੁਖੀ ਹੋ ਕੇ, ਉਹਨਾਂ ਨੇ ਜਦ ਕਿਹਾ ਵੀ ਇਹ ਧੱਕਾ ਹੋ ਰਿਹਾ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਭਰਾ ਨਿਕਲੇ। ਫਿਰ ਉੱਥੋਂ ਦੇ ਮੇਰਾ ਖਿਆਲ ਹੈ ਜਿਹੜਾ ਮੁੱਖ ਮੰਤਰੀ ਸੀਗਾ, ਉਹਨੇ ਤਾਂ ਉੱਥੋਂ ਦਾ ਨੈਟ ਵੀ ਬੰਦ ਕਰ ਦਿੱਤਾ ਸੀਗਾ। ਇਹ ਐਡੇ ਘਟੀਆ ਮੰਤਰੀ ਆ ਨਾ, ਇਹ ਇਸ ਦੁਨੀਆ ਦੇ ਵਿੱਚ ਰਹਿਣ ਦੀ ਜਗ੍ਹਾ ਨਹੀਂ ਦੇਣੀ ਚਾਹੀਦੀ ਏਦਾਂ ਦੇ ਬੰਦੇ ਨੂੰ, ਕਿਉਂਕਿ ਔਰਤ ਦੇ ਉੱਤੇ ਜ਼ੁਲਮ ਹੋਇਆ, ਹਰ ਘਰ ਦੇ ਵਿੱਚ ਔਰਤ ਆ। ਜਿਸ ਘਰ ਔਰਤ ਨਹੀਂ ਹੋਈ, ਔਰਤ ਨਹੀਂ ਹੋਗੀ, ਉਹ ਵੱਖਰੀ ਗੱਲ ਆ, ਪਰ ਜੇ ਤੁਹਾਡੇ ਘਰ ਔਰਤ ਹੈਗੀ ਆ, ਤੁਸੀਂ ਇਹਨਾਂ ਮੰਤਰੀ ਤੋਂ ਸਵਾਲ ਕਰ ਸਕਦੇ ਹੋ, ਜਵਾਬ ਪੁੱਛ ਸਕਦੇ ਹੋ। ਜੇ ਨਹੀਂ ਜਵਾਬ ਦਿੰਦੇ, ਫਿਰ ਇਹਨਾਂ ਨੂੰ ਵੋਟ ਕਾਹਦੀ? ਇਹ ਉਸ ਟਾਈਮ ਕਿੱਥੇ ਸੀ ਜਦ ਮਣੀਪੁਰ ਦੇ ਵਿੱਚ ਕਾਂਡ ਹੋਇਆ ਤੇ ਉਸ ਵੇਲੇ ਆਪਣੇ ਘਰ ਆਰਾਮ ਨਾਲ ਸੁੱਤੇ ਸੀਗੇ। ਜੇ ਗੱਲ ਕਰੋ, ਸਾਰੀਆਂ ਪਾਰਟੀਆਂ ਦੀ ਗੱਲ ਕਰਦਾ ਮੈਂ, ਵੀ ਸਿਲੰਡਰ 400 ਦਾ 1100 ਦਾ ਹੋ ਗਿਆ, 50 ਰੁਪਏ ਲੀਟਰ ਪੈਟਰੋਲ 100 ਰੁਪਏ ਦਾ ਲੀਟਰ ਹੋ ਗਿਆ, ਆਲੂਆਂ ਨੂੰ, ਪਿਆਜ਼ਾਂ ਨੂੰ, ਆਟੇ ਨੂੰ ਕਿੰਨੀ ਚੱਕੀ ਜਾ ਰਹੀ, ਮਹਿੰਗਾਈ ਚੱਕੀ ਜਾ ਰਹੀ ਆ। ਔਰ ਪੰਜਾਬ ਦੇ ਉੱਤੇ ਦਿਨ ਤੋਂ ਦਿਨ ਕਰਜ਼ਾ ਚੜ੍ਹੀ ਜਾਂਦਾ ਤੇ ਕਿਹਨੇ ਕਰਜ਼ਾ ਲਾਹੁਣਾ? ਪੰਜਾਬ ਦਾ ਪੁੱਤ ਅੱਜ ਗਰੀਬ ਹੋਈ ਜਾਂਦਾ। ਜੇ 2019 ਦੀ ਗੱਲ ਕਰੀਏ, 2024 ਤੇ ਲੈ ਕੇ ਕੱਪੜੇ ਦਾ ਕਾਰੋਬਾਰ ਲੁਧਿਆਣਾ, ਅੰਮ੍ਰਿਤਸਰ, ਜਲੰਧਰ ਦੇ ਵਿੱਚ ਇੰਨਾ ਡਾਊਨ ਹੋ ਗਿਆ ਕਿ ਮਿੱਲਾਂ ਉਹਨਾਂ ਨੂੰ ਬਾਹਰ ਭੇਜਣੀਆਂ ਪੈ ਗਈਆਂ। ਤੇ ਜੇ ਪੰਜਾਬ ਦੇ ਬੰਦੇ ਨੌਕਰੀ ਲੈਣੀ ਆ, ਕੀ ਉਹ ਬਾਹਰ ਜਾਏਗਾ ਨੌਕਰੀ ਲੈਣ ਵਾਸਤੇ, ਜਿਹਨੇ ਰੋਟੀ ਖਾਣੀ ਹੈ, ਜਾਂ ਬਾਹਰਲੇ ਦੇਸ਼ ਜਾਏਗਾ? ਬਾਹਰਲੇ ਦੇਸ਼ ਵੀ ਕਿੱਦਾਂ ਜਾਏਗਾ ਜੇ ਪੈਸੇ ਨਹੀਂ ਹੈਗੇ? ਤੇ ਹਰ ਚੀਜ਼ ਦੀ ਕੋਈ ਨਾ ਕੋਈ ਬੁਨਿਆਦ ਹੁੰਦੀ ਹੈ। ਸਿਰਫ ਜੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਚਾਹੁੰਦੇ, ਇਹ ਸੀਟਾਂ ਜਿੱਤਣੀ ਚਾਹੁੰਦੇ, 545 ਸੀਟਾਂ ਤੇ ਇਹਨਾਂ ਦਾ ਕੁਝ ਵੀ ਨਹੀਂ ਸੀਗਾ ਕੰਮ ਦੀ। ਇਹ ਅਗਰ ਮਹਿੰਗਾਈ ਨੂੰ ਨੱਥ ਪਾਉਂਦੇ, ਇਹ ਲੋਕਾਂ ਨੂੰ ਕਾਰੋਬਾਰ ਦਿੰਦੇ, ਇਹ ਲੋਕਾਂ ਨੂੰ ਨੌਕਰੀ ਦਿੰਦੇ, ਇਹ ਲੋਕਾਂ ਤੱਕ ਸਾਰੀ ਸੁਵਿਧਾ ਪਹੁੰਚਾਉਂਦੇ, ਸਾਨੂੰ ਕੀ ਲੋੜ ਸੀ ਖੜ੍ਹੇ ਹੋਣ ਦੀ? ਸਾਨੂੰ ਕੋਈ ਲੋੜ ਨਹੀਂ ਖੜ੍ਹਨ ਦੀ। ਬਸ ਇਹਨਾਂ ਦਾ ਇੱਕੋ ਨਾਅਰਾ ਸੀਗਾ, ਹਰ ਜਗ੍ਹਾ ਤੇ ਇਹਨਾਂ ਦੇ ਆਪਣਾ ਬੰਦਾ ਕਹਿੰਦਾ ਮੋਦੀ, ਮੋਦੀ, ਮੋਦੀ ਵਾਲਾ ਇੰਜਨ ਜਿਹੜਾ ਦਿਮਾਗ 'ਚ ਫਿੱਟ ਕੀਤਾ ਇਹਨਾਂ ਨੇ, ਬਸ ਉਹੀ ਚੱਲੀ ਜਾਂਦਾ ਸੀਗਾ। ਉਹ ਚੱਲੇ, ਚੱਲੇ, ਪਰ ਉਹਨੂੰ ਦੱਸਣਾ ਚਾਹੀਦਾ ਵੀ ਰਸਤਾ ਇੱਧਰ ਨਹੀਂ, ਇੱਧਰ ਨੂੰ ਜਾਂਦਾ ਪਿਆ। ਇਹਨਾਂ ਨੇ ਰਸਤਾ ਨਹੀਂ ਦੱਸਿਆ ਤੇ ਹਾਰਨ ਦਾ ਕੰਮ ਇਹਨਾਂ ਦਾ ਹੋਣਾ।
ਜੀ, ਇੱਕ ਸਵਾਲ ਹੈ ਤੁਹਾਨੂੰ ਕਿ ਪਹਿਲਾਂ ਤੁਹਾਡੇ ਪਰਿਵਾਰ ਦੀਆਂ ਕਿੰਨੀਆਂ ਵੋਟਾਂ ਸੀ ਤੇ ਹੁਣ ਪਰਿਵਾਰ ਪੂਰੀ ਸਪੋਰਟ ਕਰੇਗਾ?
4500।
ਇੱਕ ਪਰਿਵਾਰ ਤੇ ਘਰ ਦਾ ਏ, ਇੱਕ ਜਿੰਨੇ ਤੁਸੀਂ ਆਪਣੇ ਕੈਂਡੀਡੇਟ
ਸਾਰੇ ਮੇਰੇ ਕੈਂਡੀਡੇਟ ਮੇਰੀ ਐਕਚੁਅਲ ਸਪੋਰਟ ਸਭ ਦੀ ਕਰਦੇ।
ਜੀ, ਜੀ, ਜੀ।
4599 ਵੋਟ ਪਈ ਸੀ, ਪੂਰੇ ਵਰਲਡ ਨੂੰ ਪਤਾ, ਪੂਰੇ ਹਿੰਦੁਸਤਾਨ ਨੂੰ ਪਤਾ, ਦੱਸਣ ਦੀ ਲੋੜ ਨਹੀਂ ਹੈਗੀ ਕਿਸੇ ਨੂੰ। ਆਪਾਂ ਜਿੱਤੇ ਪਏ ਆਂ ਤੇ ਜਿੱਤਦੇ ਰਵਾਂਗੇ। ਜੈਕਾਰਾ ਮਾਂ ਸ਼ੇਰਾਂ ਵਾਲੀ ਜੀ ਦਾ, ਬੋਲ ਸਾਚੇ ਦਰਬਾਰ ਕੀ
ਨੀਟੂ ਜੀ, ਨੀਟੂ ਜੀ, ਇਹ ਇੱਕ ਸਵਾਲ ਹੋਰ ਹੈ।
ਹਾਂ, ਲਾਸਟ ਵਾਲਾ।
ਕਿਸਾਨੀ ਮੁੱਦਾ ਜਿਹੜਾ ਬੜਾ ਚੱਲਦਾ ਪਿਆ, ਉਹਦੇ ਵਾਸਤੇ ਕੀ ਤੁਸੀਂ ਕਰੋਗੇ ਤੇ ਕੀ ਲਿਆਉਣਾ ਚਾਹੁੰਦੇ ਹੋ?
ਅਕਸਰ ਮੈਂ ਗਾਣਾ ਗਾਇਆ ਸੀਗਾ, ਅੱਜ ਮੇਰੇ ਦੇਸ਼ ਦਾ ਪੰਜਾਬ ਰੋਂਦਾ ਰਹਿ ਗਿਆ, ਧੱਕਾ ਕਰਦੀਆਂ ਸਰਕਾਰਾਂ, ਧੱਕਾ ਕਰਦੀਆਂ ਸਰਕਾਰਾਂ, ਸੱਚ ਇਹ ਕਹਿ ਗਿਆ। ਅੱਜ ਮੇਰੇ ਉਸ ਜਗ੍ਹਾ ਤੇ ਗਾਣੇ ਦੇ ਵਿੱਚ ਮੇਰੇ ਤੇ ਕਾਰਵਾਈ ਹੋਈ, ਅੱਜ ਤੱਕ ਮੈਂ ਉਸ ਕਾਰਵਾਈ ਤੋਂ ਨਿਕਲ ਨਹੀਂ ਸਕਿਆ। ਪੰਜਾਬ ਦੀ ਗੱਲ ਕੀਤੀ ਸੀ ਮੈਂ, ਹਿੰਦੁਸਤਾਨ ਦੀ ਗੱਲ ਕੀਤੀ ਸੀ ਤੇ ਉਹ ਕਾਰਵਾਈ ਤੋਂ ਮੈਂ ਨਿਕਲ ਨਹੀਂ ਸਕਿਆ। ਪਰ ਮੈਨੂੰ ਬੜਾ ਦੁੱਖ ਲੱਗਾ ਇਸ ਚੀਜ਼ ਦਾ ਵੀ ਅੱਜ ਮੇਰੇ ਤੇ ਕਾਰਵਾਈ ਹੋਈ, ਮੇਰੇ ਨਾਲ ਕੋਈ ਜਵਾਨ ਨਹੀਂ ਖੜ੍ਹਾ ਹੈ, ਕੋਈ ਬੰਦਾ ਨਹੀਂ ਮੇਰੇ ਨਾਲ ਖੜ੍ਹਾ, ਮੈਂ ਇਕੱਲਾ ਹੀ ਜਾ ਕੇ ਉਹ ਕਾਰਵਾਈਆਂ ਭੁਗਤੀਆਂ। ਮੈਂ ਕਿੱਦਾਂ ਭੁਗਤੀਆਂ, ਇਹ ਮੈਂ ਜਾਣਦਾ ਜਾਂ ਮੇਰੀ ਮਾਤਾ ਚਿੰਤਪੁਰਨੀ ਜਾਣਦੀ ਹੈ, ਇਹ ਮਹਾਰਾਣੀ ਦਾਤੀ ਅੰਬੇ ਮਈਆ।
ਪਰ ਨੀਟੂ ਜੀ, ਨੀਟੂ ਜੀ, ਉਹ ਸ਼ਰਟ ਪਾੜੀ ਗਈ ਸੀਗੀ, ਉਦੋਂ ਰੋਏ।
ਉਹ ਭਾਈ ਛੱਡੋ।
ਹੁਣ ਕੋਈ ਏਦਾਂ ਦਾ ਕੋਈ ਹੋਏਗਾ ਤੁਹਾਡੇ ਵੱਲੋਂ?
ਸੁਣੋ, ਸੁਣੋ, ਜਦੋਂ ਦਸਾਂ ਨੌਹਾਂ ਦੀ ਦਸਾਂ ਨੌਹਾਂ ਕਮਾਈ ਦੇ ਉੱਤੇ ਕੋਈ ਬੰਦਾ, ਗੈਰ ਬੰਦਾ ਲੁੱਟ ਕੇ ਲੈ ਜੇ ਚੀਜ਼ਾਂ, ਜੀ।
ਹਾਰ ਜਿੱਤ ਤੇ ਹੁੰਦੀ ਰਹਿੰਦੀ ਹੈ।
ਹਾਰ ਹੋ ਜੇ, ਜੀ। ਫਿਰ ਉਹ ਬੰਦਾ ਰੋਂਦਾ ਹੀ ਆ ਭਾਜੀ, ਕਿਉਂਕਿ ਉਹਦੇ ਪੱਲੇ ਕੁਛ ਨਹੀਂ ਪੈਂਦਾ, ਜ਼ੋਰ ਵੀ ਲੱਗਾ ਹੁੰਦਾ ਵਾ, ਤੇ ਉਹ ਘਰ ਦੇ ਫਿਰ ਤਾਨੇ ਵੀ ਮਾਰਦੇ ਆ। ਕਿਸੇ ਦਿਨ ਤੇ ਬੰਦਾ ਸੋਚਦਾ ਕਿ ਯਾਰ ਮੈਂ ਮਰ ਜਾਵਾਂ, ਪਰ ਰੱਬ ਬੜਾ ਬੇਅੰਤ ਆ। ਇਹ
ਸੋ ਨੀਟੂ ਜੀ, ਤੁਸੀਂ ਫੇਰ ਕਿਉਂ ਇਸ ਲਾਈਨ ਦੇ ਵਿੱਚ ਆ ਗਏ ਹੋ? ਚੰਗਾ ਭਲਾ ਦਾ ਕੰਮ ਸੀਗਾ।
ਨਹੀਂ, ਕੋਈ ਚੱਕਰ ਨਹੀਂ,
ਬੇਨਤੀ, ਇੱਕ ਸਵਾਲ ਹੈ।
ਡਰਾਈਵਰਾਂ ਨਾਲ, ਕਿਸਾਨਾਂ ਨਾਲ, ਜਵਾਨਾਂ ਨਾਲ, ਮਜ਼ਦੂਰਾਂ ਨਾਲ, ਮਿਹਨਤੀ ਕਿਸਾਨਾਂ ਨਾਲ, ਸਾਰਿਆਂ ਤੱਕ ਆਉਂਦਾ ਤੇ ਉੱਥੇ ਨੀਟੂ ਸ਼ਟਰਾਂ ਵਾਲਾ ਘਰ ਬੈਠਾ ਹੱਥ ਹੱਥ ਨਹੀਂ ਰਹਿ ਸਕਦਾ। ਬੇਸ਼ੱਕ ਮੈਨੂੰ ਇਹਨਾਂ ਅੱਗੇ ਝੋਲੀ ਫੈਲਾਣੀ ਪਵੇ ਇਹ ਦੁਨੀਆ ਦੇ ਅੱਗੇ, ਕੋਈ ਗੱਲ ਨਹੀਂ, ਇਹ ਮੇਰੇ ਰੱਬ ਬਣ ਜਾਣ, ਕੋਈ ਚੱਕਰ ਨਹੀਂ, ਪਰ ਮੈਂ ਲੜਦਾ ਰਹੂੰਗਾ।
ਵੋਟਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ, ਉਹ ਦੱਸੋ।
ਮੈਂ ਜੀ
ਵਿਨੇ ਮਹਾਜਨ।
ਵਿਨੇ ਮਹਾਜਨ ਨੂੰ ਵੋਟ ਪਾਓ ਬਟਾਲਾ ਸ਼ਹਿਰ ਤੋਂ। ਹੋਰ ਤੁਸੀਂ ਕਿਸੇ ਕੈਂਡੀਡੇਟ ਨੂੰ ਨਾ ਦੇਖੋ, ਬਿਲਕੁਲ ਨਹੀਂ ਦੇਖਣਾ।
ਰੱਬ ਦਾ ਵਾਸਤਾ, ਮੇਰੇ ਤੇ ਅਹਿਸਾਨ ਕਰੋ ਮਾੜਾ ਜਿਹਾ। ਧੰਨਵਾਦ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਵੋਟ ਤੇ ਸਪੋਰਟ ਦੋਨੇ ਹੀ ਕਰਿਓ, ਵਿਨੇ ਮਹਾਜਨ ਦੇ ਹੱਕ ਦੇ ਵਿੱਚ ਵੋਟ ਪਾਇਓ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।